ਹੈਲੋ ਗਾਇਜ਼, ਅੱਜ ਅਸੀਂ ਲੇਜ ਬਣਾਵਾਂਗੇ ਆਲੂ ਤੋਂ। ਇੱਕ ਆਲੂ ਦੇ ਕਿੰਨੇ ਲੇਜ ਬਣਦੇ ਹਨ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ ਤੇ ਆਲੂ ਤੋਂ ਲੇਜ ਕਿਵੇਂ ਬਣਾਈਏ। ਬੜਾ ਹੀ ਆਸਾਨ ਤਰੀਕਾ ਹੈ। ਬਾਜ਼ਾਰ ਵਿੱਚ ਕਾਫੀ ਮਹਿੰਗੇ ਲੇਜ ਮਿਲਦੇ ਹਨ। ਇੱਕ ਆਲੂ ਤੋਂ ਲਗਭਗ ਅਸੀਂ 50 ਰੁਪਏ ਦੇ ਲੇਜ ਘਰ ਵਿੱਚ ਬਣਾ ਸਕਦੇ ਹਾਂ। ਪਹਿਲੇ ਆਪਾਂ ਆਲੂ ਦਾ ਛਿਲਕਾ ਉੱਪਰੋਂ ਉਤਾਰ ਲਵਾਂਗੇ ਸਾਰਾ ਅੱਛੀ ਤਰ੍ਹਾਂ ਨਾਲ। ਛਿਲਕਾ ਸਾਰਾ ਅਸੀਂ ਇੱਕ ਵਾਰੀ ਆਲੂ ਉੱਪਰੋਂ ਉਤਾਰ ਲੈਣਾ ਹੈ। ਬੜਾ ਹੀ ਆਸਾਨ ਤਰੀਕਾ ਹੈ ਘਰ ਵਿੱਚ ਆਲੂ ਦੇ ਲੇਜ ਬਣਾਉਣ ਦਾ। ਉਹ ਸਸਤੇ ਪੈਂਦੇ ਹਨ। ਗਰਮ ਗਰਮ ਸਵਾਦਿਸ਼ਟ ਫਰੈਸ਼ ਤਾਜ਼ੇ ਆਲੂ ਦੇ ਲੇਜ ਘਰ 'ਚ ਬਣਾਓ ਅਤੇ ਖਾਓ। ਆਪ ਵੀ ਖਾਓ ਅਤੇ ਆਪਣੇ ਪਰਿਵਾਰ ਅਤੇ ਬੱਚਿਆਂ ਨੂੰ ਵੀ ਖਵਾਓ। ਬੜਾ ਹੀ ਵਧੀਆ ਆਸਾਨ ਤਰੀਕਾ ਲੇਜ ਬਣਾਉਣ ਦਾ। ਆਲੂ ਨੂੰ ਛਿੱਲਣ ਤੋਂ ਬਾਅਦ ਆਪਾਂ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ, ਵਾਸ਼ ਕਰ ਲਵਾਂਗੇ, ਤਾਂ ਜੋ ਕੋਈ ਮਿੱਟੀ ਵਗੈਰਾ ਹੈ ਤੇ ਵਿੱਚ ਤਾਂ ਸਾਫ਼ ਹੋ ਜਾਵੇ। ਹੁਣ ਅਸੀਂ ਆਲੂ ਦੇ ਕਟਰ ਨਾਲ ਇੱਦਾਂ ਨੂੰ ਬਰੀਕ ਬਰੀਕ ਇਹਦੇ ਪੀਸ ਕਰ ਲਵਾਂਗੇ ਲੇਜ ਵਰਗੇ। ਇਸ ਤਰੀਕੇ ਨਾਲ ਆਲੂ ਕਟਰ ਲੇਜ ਬਣਾਉਣ ਵਾਲਾ ਬਰੀਕ ਬਰੀਕ ਇੱਦਾਂ ਇਸ ਤਰੀਕੇ ਨਾਲ ਆਪਾਂ ਇਹਦੇ ਪੀਸ ਕਰ ਲੈਣੇ ਸਾਰੇ ਆਲੂ ਦੇ। ਇੱਕ ਆਲੂ ਦੇ ਲਗਭਗ 50 ਰੁਪਏ ਦੇ ਲੇਜ ਬਣ ਜਾਂਦੇ ਹਨ ਘਰ ਵਿੱਚ। ਤੁਸੀਂ ਦੇਖ ਲਓ, ਇੱਕ ਆਲੂ ਕਿੰਨੇ ਦਾ ਪੈਂਦਾ ਹੈ ਮਾਰਕੀਟ ਵਿੱਚ ਅਤੇ ਲੇਜ ਕਿੰਨੇ ਮਹਿੰਗੇ ਮਿਲਦੇ ਹਨ ਮਾਰਕੀਟ ਵਿੱਚ। ਬੜੇ ਹੀ ਸਵਾਦਿਸ਼ਟ ਕੁਰਕੁਰੇ ਲੇਜ ਘਰ ਵਿੱਚ ਬਣ ਜਾਂਦੇ ਆਰਾਮ ਨਾਲ। ਤਰੀਕਾ ਬੜਾ ਹੀ ਆਸਾਨ ਹੈ। ਤੁਸੀਂ ਮੇਰੀ ਵੀਡੀਓ ਅੰਤ ਤੱਕ ਦੇਖਣਾ ਹੈ ਤਾਂ ਜੋ ਆਪਾਂ ਨੂੰ ਸਾਰਾ ਤਰੀਕਾ ਮਾਲੂਮ ਹੋ ਜਾਵੇ ਲੇਜ ਬਣਾਉਣੇ ਕਿੱਦਾਂ ਹਨ। ਇਸ ਤਰੀਕੇ ਨਾਲ ਆਪਾਂ ਆਲੂ ਕਟਰ ਨਾਲ ਸਾਰੇ ਬਰੀਕ ਬਰੀਕ ਇੱਦਾਂ ਅਸੀਂ ਕੱਟ ਲਵਾਂਗੇ। ਕੱਟ ਕੇ ਇੱਦਾਂ ਹੁਣ ਇਹਦੇ ਵਿੱਚ ਨਮਕ ਲਗਾ ਲਵਾਂਗੇ, ਕਾਲਾ ਨਮਕ ਮਿਕਸ ਕਰ ਦੇਵਾਂਗੇ ਤਾਂ ਜੋ ਖਾਣ 'ਚ ਸਵਾਦ ਲੱਗਣ। ਬੜਾ ਹੀ ਵਧੀਆ ਤਰੀਕਾ ਘਰ ਵਿੱਚ ਆਲੂ ਦੇ ਲੇਜ ਬਣਾਉਣ ਦਾ। ਇਹਦੇ ਵਿੱਚ ਆਪਾਂ ਨੇ ਫਿਰ ਥੋੜ੍ਹਾ ਜਿਹਾ ਨਮਕ ਪਾਉਣਾ ਹੈ। ਕਾਲਾ ਨਮਕ ਪਾ ਲਓ ਜਾਂ ਦੂਸਰਾ ਨਮਕ, ਮਿਰਚਾਂ ਵੀ ਮਿਕਸ ਕਰ ਸਕਦੇ ਹਾਂ ਆਪਾਂ, ਤੁਹਾਡੀ ਆਪਣੀ ਮਰਜ਼ੀ ਹੈ। ਨਮਕ ਪਾ ਲਿਆ ਸੀ, ਵਿੱਚ ਮਿਰਚ ਵੀ ਮਿਲਾ ਸਕਦੇ ਹਾਂ ਸਵਾਦ ਅਨੁਸਾਰ, ਕਾਲੀ ਮਿਰਚ ਮਿਲਾ ਦਿਓ। ਇਹ ਮਿਕਸ ਕਰਕੇ ਹੁਣ ਅਸੀਂ ਅਗਲਾ ਪ੍ਰੋਸੈਸ, ਅਗਲਾ ਤਰੀਕਾ ਕੀ ਹੈ, ਦੱਸਾਂਗੇ ਆਪਾਂ ਲੇਜ ਬਣਾਉਣ ਦਾ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਅਸੀਂ ਹੁਣ ਗੈਸ ਕਰਤਾ ਔਨ ਅਤੇ ਕੜਾਹੀ ਰੱਖਤੀ ਉੱਪਰ ਗਰਮ ਹੋਣ ਵਾਸਤੇ। ਜਿਵੇਂ ਹੀ ਸਾਡੀ ਕੜਾਹੀ ਗਰਮ ਹੁੰਦੀ ਹੈ, ਅਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ।
ਬੜਾ ਹੀ ਵਧੀਆ ਤਰੀਕਾ ਘਰ ਵਿੱਚ ਲੇਜ ਬਣਾਉਣ ਦਾ। ਸਸਤੇ ਬਣਦੇ ਹਨ ਲੇਜ। ਜਦੋਂ ਆਪਣਾ ਮਨ ਕਰੇ, ਅਸੀਂ ਇੱਦਾਂ ਆਪਣੇ ਘਰ ਵਿੱਚ ਫਰੈਸ਼ ਤਾਜ਼ੇ ਲੇਜ ਬਣਾ ਸਕਦੇ ਹਾਂ, ਕਿਉਂਕਿ ਬਾਜ਼ਾਰ ਵਿੱਚ ਕਾਫੀ ਮਹਿੰਗੇ ਪੈਂਦੇ ਹਨ ਲੇਜ। ਅਸੀਂ ਇੱਕ ਆਲੂ ਤੋਂ ਲਗਭਗ 50 ਰੁਪਏ ਦੇ ਲੇਜ ਬਣਾ ਸਕਦੇ ਹਾਂ। ਤੇ ਸਾਡਾ ਲੇਜ ਬਣਾਉਣ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਹੈ। ਇਸ ਤਰੀਕੇ ਨਾਲ ਆਪਾਂ ਜਿਹੜੇ ਆਲੂ ਦੇ ਪੀਸ ਕੱਟੇ ਹੋਏ ਸੀ ਬਰੀਕ ਬਰੀਕ, ਅਸੀਂ ਤੇਲ ਗਰਮ ਹੋਣ ਦੇ ਵਿੱਚ, ਜਿਵੇਂ ਤੇਲ ਗਰਮ ਹੋ ਜਾਏਗਾ, ਇਹਦੇ ਵਿੱਚ ਛੱਡ ਦਿਆਂਗੇ। ਇਹਨਾਂ ਨੂੰ ਗਰਮ ਕਰਾਂਗੇ ਹੁਣ। ਜਿੱਦਾਂ ਹੀ ਇਹਨਾਂ ਦਾ ਰੰਗ ਬਰਾਊਨ ਜਿਹਾ ਹੋ ਜਾਏਗਾ, ਲਾਲਗੀ 'ਤੇ ਆ ਜਾਣਗੇ ਇਹ, ਤਾਂ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਕੱਢ ਲਵਾਂਗੇ। ਬਹੁਤ ਹੀ ਵਧੀਆ ਤਰੀਕਾ ਘਰ ਵਿੱਚ ਲੇਜ ਬਣਾਉਣ ਦਾ। ਅਸੀਂ ਤਾਂ ਹੁਣ ਇਹਨਾਂ ਨੂੰ ਕੱਢ ਲਿਆ, ਲਾਲ ਹੋ ਗਏ ਇਹ। ਬੜਾ ਹੀ ਵਧੀਆ ਤਰੀਕਾ ਲੇਜ ਬਣਾਉਣ ਦਾ। ਇਸ ਤਰੀਕੇ ਨਾਲ ਆਪਾਂ ਘਰ ਵਿੱਚ ਆਲੂ ਤੋਂ, ਇੱਕ ਆਲੂ ਤੋਂ ਕਾਫੀ ਲੇਜ ਬਣ ਜਾਂਦੇ ਹਨ, ਯਾਨੀ ਕਿ ਲਗਭਗ ਇੱਕ ਆਲੂ ਤੋਂ 50 ਰੁਪਏ ਦੇ ਲੇਜ ਬਣ ਜਾਂਦੇ ਹਨ ਘਰ ਵਿੱਚ। ਆਰਾਮ ਨਾਲ ਅਸੀਂ ਘਰ ਬਹਿ ਕੇ ਲੇਜ ਖਾ ਸਕਦੇ ਹਾਂ। ਬੜੇ ਹੀ ਸਵਾਦਿਸ਼ਟ ਲੇਜ ਘਰ ਵਿੱਚ ਬਣਦੇ ਹਨ। ਬੜਾ ਹੀ ਆਸਾਨ ਤਰੀਕਾ ਲੇਜ ਬਣਾਉਣ ਦਾ। ਇਸ ਤਰੀਕੇ ਨਾਲ ਅਸੀਂ ਆਪਣੇ ਘਰ ਵਿੱਚ ਲੇਜ ਬਣਾ ਸਕਦੇ ਹਾਂ। ਅਸੀਂ ਇੱਕ ਆਲੂ ਤੋਂ ਲੇਜ ਬਣਾਏ ਹਨ। ਇੱਕ ਆਲੂ ਲਿਆ, ਇੱਕ ਆਲੂ ਦੇ ਕਾਫੀ ਲੇਜ ਘਰ ਵਿੱਚ ਤਿਆਰ ਹੋ ਜਾਂਦੇ ਹਨ। ਬੜੇ ਹੀ ਸਵਾਦਿਸ਼ਟ, ਕੁਰਕੁਰੇ, ਖੱਟੇ ਮਿੱਠੇ, ਜਿੱਦਾਂ ਮਰਜ਼ੀ ਅਸੀਂ ਲੇਜ ਬਣਾ ਸਕਦੇ ਹਾਂ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਮਿਰਚਾਂ ਵਾਲੇ ਬਣਾਉਣੇ ਹਨ, ਮਸਾਲਾ ਲਗਾ ਦਿਓ। ਆਹ ਦੇਖ ਲਓ, ਆਲੂ ਆਪਣੇ ਲੇਜ ਤਿਆਰ ਹੋ ਗਏ ਹਨ। ਆਪਾਂ ਤੁਹਾਨੂੰ ਇਹ ਤੋੜ ਕੇ ਵੀ ਦਿਖਾਵਾਂਗੇ, ਟੁੱਟਣ 'ਤੇ ਇਹਦੀ ਕਿੱਦਾਂ ਆਵਾਜ਼ ਆਉਂਦੀ ਹੈ। ਬਹੁਤ ਹੀ ਵਧੀਆ ਸਵਾਦਿਸ਼ਟ ਲੇਜ ਬਣ ਕੇ ਤਿਆਰ ਹੋ ਗਏ ਹਨ। ਇਹਨਾਂ ਦੀ ਟੁੱਟਣ 'ਤੇ ਆਵਾਜ਼ ਕਾਫੀ ਕੁਰਕੁਰੀ ਆਉਂਦੀ ਹੈ। ਜਿੱਦਾਂ ਆਮ ਲੇਜ ਬਾਜ਼ਾਰ ਵਿੱਚ ਮਿਲਦੇ, ਉਸ ਤਰੀਕੇ ਨਾਲ ਇਹਨਾਂ ਦੇ ਵਿੱਚ ਆਵਾਜ਼ ਆਉਂਦੀ ਟੁੱਟਣ ਦੀ ਲੇਜ ਦੀ। ਅਗਰ ਆਪ ਜੀ ਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸ ਤਰੀਕੇ ਨਾਲ ਅਸੀਂ ਆਪਣੇ ਘਰ ਵਿੱਚ ਲੇਜ ਬਣਾ ਸਕਦੇ ਹਾਂ। ਬਹੁਤ ਹੀ ਵਧੀਆ ਲੇਜ ਘਰ ਵਿੱਚ ਬਣਦੇ ਹਨ ਆਲੂ ਤੋਂ।